ਅਮਰੂਦ ਦੀ ਜਿਹੜੀ ਕਟਾਈ ਆਪਾਂ ਪਿਛਲੇ ਮਹੀਨੇ ਦੇ ਵਿੱਚ ਕੀਤੀ ਸੀਗੀ, ਯਾਨੀ ਕਿ ਫਰਵਰੀ ਦੇ ਵਿੱਚ, ਤੇ ਅੱਧ ਫਰਵਰੀ ਤੋਂ ਅੱਧ ਮਾਰਚ ਤੱਕ ਜਿਹੜਾ ਅਮਰੂਦ ਦੀ ਕਟਾਈ ਦਾ ਸਹੀ ਸਮਾਂ ਹੁੰਦਾ ਗਾ। ਵੈਸੇ ਜੇਕਰ ਤੁਸੀਂ ਹੁਣ ਲੇਟ ਹੋ ਗਏ, ਨਹੀਂ ਕੀਤੀ ਗੀ, ਤਾਂ ਹੁਣ ਵੀ ਤੁਸੀਂ 2-4 ਦਿਨਾਂ ਦੇ ਵਿੱਚ ਜਿਹੜੀ ਅਮਰੂਦ ਦੀ ਕਟਾਈ ਕਰ ਸਕਦੇ ਹੋਗੇ। ਅਮਰੂਦ ਦੀ ਕਟਾਈ ਦਾ ਤਰੀਕਾ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਅਮਰੂਦ ਨੂੰ ਖਾਦ ਕਿਸ ਸਮੇਂ ਦੇਣੀ ਹੈ ਤੇ ਕਟਾਈ ਦੇ ਆਪਾਂ ਨੂੰ ਕੀ ਫਾਇਦੇ ਹੁੰਦੇ ਆ, ਉਹਦੇ ਬਾਰੇ ਜਿਹੜੀ ਵਿਚਾਰ ਚਰਚਾ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ। ਅਮਰੂਦ ਲਗਭਗ ਆਪਣੇ ਹਰ ਇੱਕ ਘਰ ਦੇ ਵਿੱਚ ਹੀ ਜਿਹੜਾ ਲੱਗਿਆ ਹੁੰਦਾ ਗਾ, ਇੱਕ ਕਾਮਨ ਜਿਹਾ ਜਿਹੜਾ ਫਲਾਂ ਵਾਲਾ ਬੂਟਾ ਗਾ, ਆਸਾਨੀ ਨਾਲ ਹੋ ਜਾਂਦਾ ਗਾ, ਹਰੇਕ ਤਰ੍ਹਾਂ ਦੀ ਮਿੱਟੀ ਨੂੰ ਮੰਨਦਾ ਗਾ। ਪਰ ਆਪਾਂ ਜਿਹੜਾ ਫਲਾਂ ਵਾਲੇ ਬੂਟਿਆਂ ਦੇ ਵਿੱਚ ਜਿਹੜਾ ਖਾਦ ਦੀ ਮਹੱਤਤਾ ਨੂੰ ਬਹੁਤ ਨਜ਼ਰ ਅੰਦਾਜ਼ ਕਰਦੇ ਹਾਂ। ਉਹਦਾ ਮੁੱਖ ਕਾਰਨ ਇਹ ਹੁੰਦਾ ਕਿ ਆਪਾਂ ਨੂੰ ਇਹ ਹੁੰਦਾ ਕਿ ਬੂਟਾ ਲਾ ਤਾ ਤੇ ਸਿੱਧਾ ਇਹ 'ਤੇ ਫਲ ਲੱਗਣ ਲੱਗ ਜਾਊਗਾ। ਇਸ ਤਰ੍ਹਾਂ ਨਹੀਂ ਹੁੰਦਾ ਗਾ। ਖਾਦ ਖੁਰਾਕ ਜਿਹੜੀ ਹਰ ਇੱਕ ਫਸਲ ਲਈ, ਹਰ ਇੱਕ ਫਲ ਲਈ ਜਾਂ ਕਿਸੇ ਵੀ ਬੂਟੇ ਲਈ ਬਹੁਤ ਜ਼ਰੂਰੀ ਹੋ ਜਾਂਦੀ ਹੈਗੀ। ਉਹਦੇ 'ਚ ਤੁਸੀਂ ਇੱਕ ਤਾਂ ਜਿਹੜਾ ਹਰੇਕ ਬੂਟੇ ਦੇ ਵਿੱਚ ਮਲਚਿੰਗ ਜ਼ਰੂਰ ਕਰ ਸਕਦੇ ਹੋਗੇ। ਮਲਚਿੰਗ ਦੇ ਨਾਲ ਜਿਹੜਾ ਕੀ ਹੁੰਦਾ, ਹੌਲੀ ਹੌਲੀ ਜਿਹੜੀ ਮਲਚਿੰਗ ਗਲਦੀ ਰਹਿੰਦੀ ਹੈ, ਪੱਤਾ ਖੱਤਾ ਤੇ ਰਹਿੰਦ ਖੂੰਹਦ ਗਲਦੀ ਹੈਗੀ, ਉਵੇਂ ਹੀ ਜਿਹੜਾ ਬੂਟਿਆਂ ਨੂੰ ਜਿਹੜਾ ਅੱਗੇ ਆਪਾਂ ਨੂੰ ਖੁਰਾਕ ਦੇ ਵਿੱਚ ਉਹ ਤਬਦੀਲ ਹੋ ਜਾਂਦੀ ਹੈ ਤੇ ਪਾਣੀ ਦੇ ਨਾਲ ਹੌਲੀ ਹੌਲੀ ਉਹ ਖੁਰਾਕ ਜੜ੍ਹਾਂ ਰਾਹੀਂ ਬੂਟੇ ਨੂੰ ਮਿਲਦੀ ਹੈ ਤੇ ਉਹਦੇ ਨਾਲ ਜਿਹੜਾ ਫਲ ਬਣਨ ਦੇ ਵਿੱਚ ਸਹਾਇਤਾ ਹੁੰਦੀ ਹੈਗੀ। ਦੂਸਰਾ ਜਿਹੜਾ ਕਟਾਈ ਦਾ ਫਾਇਦੇ ਕੀ ਹੁੰਦੇ ਆ, ਜਿਵੇਂ ਕਿ ਆਪਾਂ ਕਟਾਈ ਕੀਤੀ ਸੀਗੀ ਉੱਪਰੋਂ ਹਾਈਟ ਕੰਟਰੋਲ ਕਰਨ ਲਈ, ਜੇ ਹਾਈਟ ਕੰਟਰੋਲ ਕੀਤੀ ਹੈ ਤਾਂ ਹੁਣ ਜਿਹੜਾ ਪਿੱਛੇ ਤੋਂ ਟਾਹਣੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ। ਇਹਦੇ ਨਾਲ ਇੱਕ ਚੰਗੀ ਜਿਹੜੀ ਬੂਟੇ ਦੀ ਛਤਰੀ ਬਣ ਜਾਣੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਇੱਥੋਂ ਟਾਹਣੀਆਂ ਜਿਹੜੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ, ਮਗਰਲੀਆਂ ਗੰਢਾਂ ਜਿਹੜੀਆਂ ਸਾਰੀਆਂ ਐਕਟਿਵ ਹੋ ਜਾਂਦੀਆਂ ਹੈਗੀਆਂ, ਉੱਥੋਂ ਜਿਹੜੀ ਨਵੀਂ ਟਾਹਣੀ ਆਉਂਦੀ ਹੈ ਤੇ ਉਹਦੇ 'ਤੇ ਫਰੂਟ ਆਉਂਦਾ ਗਾ। ਅਤੇ ਕਟਾਈ ਦੇ ਨਾਲ ਜਿਹੜਾ ਮੁੱਖ ਫਾਇਦਾ ਇਹ ਹੁੰਦਾ ਕਿ ਜਿਹੜਾ ਦੂਰ ਦੀਆਂ ਟਾਹਣੀਆਂ ਨੂੰ ਆਪਾਂ ਕੰਟਰੋਲ ਦੇ ਵਿੱਚ ਕਰਕੇ ਤੇ ਜਿਹੜਾ ਨੇੜੇ ਮੇਨ ਟਾਹਣੀ ਦੇ ਨੇੜੇ ਫਲ ਲੈਂਦੇ ਹਾਂ, ਉਹਦੀ ਕੁਆਲਿਟੀ ਵੀ ਵਧੀਆ ਬਣਦੀ ਹੈ ਤੇ ਜਿਹੜਾ ਬੂਟਾ ਝੁਕਦਾ ਵੀ ਨਹੀਂ ਗਾ ਤੇ ਬੂਟਾ ਟੁੱਟਦਾ ਵੀ ਨਹੀਂ ਗਾ। ਇਹਦੇ ਨਾਲ ਬੂਟੇ ਦੀ ਚੰਗੀ ਜਿਹੜੀ ਇੱਕ ਸਟਰਕਚਰ ਬਣ ਜਾਂਦੀ ਹੈ, ਸਖਤ ਸਟਰਕਚਰ ਬਣ ਜਾਂਦੀ ਹੈ। ਤੇ ਦੂਸਰਾ ਜਿਹੜਾ ਮੁੱਖ ਗੱਲ ਜਿਹੜੀ ਖਾਦ ਦੀ ਕਰ ਲਈਏ, ਖਾਦ ਜਿਹੜੀ ਅਮਰੂਦ ਦੇ ਬੂਟੇ ਨੂੰ ਤੁਸੀਂ ਮਈ ਦੇ ਮਹੀਨੇ ਦੇਣੀ ਹੁੰਦੀ ਹੈ ਜੀ। ਮਈ ਦੇ ਵਿੱਚ ਤੁਸੀਂ ਰੂੜੀ ਦੀ ਖਾਦ ਇਹਨੂੰ ਪਾ ਸਕਦੇ ਹੋਗੇ। ਜੇਕਰ ਤੁਹਾਡਾ ਬੂਟਾ 1 ਸਾਲ ਦਾ ਤਾਂ ਤੁਸੀਂ 10 ਕਿੱਲੋ ਰੂੜੀ ਦੀ ਖਾਦ ਵਧੀਆ ਗਲੀ ਸੜੀ, ਜੇਕਰ 2 ਸਾਲ ਦਾ ਤਾਂ ਤੁਸੀਂ 20 ਕਿੱਲੋ, ਜੇ 3 ਸਾਲ ਦਾ ਤਾਂ 30 ਕਿੱਲੋ ਤੇ ਉਸ ਹਿਸਾਬ ਨਾਲ 4 ਸਾਲ ਦੇ ਲਈ 40 ਕਿੱਲੋ ਤੇ 5 ਸਾਲ ਦੇ ਬੂਟੇ ਲਈ 50 ਕਿੱਲੋ। ਉਦੋਂ ਬਾਅਦ ਦੀ ਉਮਰ ਦੇ ਸਾਰੇ ਬੂਟਿਆਂ ਲਈ ਤੁਸੀਂ 50 ਕਿੱਲੋ ਖਾਦ ਤੱਕ ਜਿਹੜੀ ਰੂੜੀ ਦੀ ਪਾ ਸਕਦੇ ਹੋ। ਜੜ੍ਹ ਦੇ ਜ਼ਿਆਦਾ ਨੇੜੇ ਜਿਹੜੀ ਰੂੜੀ ਦੀ ਖਾਦ ਤੁਸੀਂ ਨਹੀਂ ਪਾਉਣੀ ਗੀ, ਜੜ੍ਹ ਤੋਂ ਥੋੜ੍ਹੀ ਜਿਹੀ ਜਿਹੜੀ ਦੂਰ ਰੱਖਣੀ ਹੈਗੀ। ਰੂੜੀ ਦੀ ਖਾਦ ਪਾਉਣ ਤੋਂ ਬਾਅਦ ਹਲਕੀ ਤੁਸੀਂ ਗਡਾਈ ਕਰਨੀ ਹੈਗੀ। ਗਡਾਈ ਕਰਨ ਤੋਂ ਬਾਅਦ ਪੱਤਿਆਂ ਦੇ ਨਾਲ ਜਿਹੜਾ ਤੁਸੀਂ ਇਹਨੂੰ ਢੱਕ ਦੇਣਾ ਗਾ ਤੇ ਉਹਦੇ 'ਚ ਤੁਸੀਂ ਪਰਾਲੀ ਵੀ ਵਰਤ ਸਕਦੇ ਹੋਗੇ, ਹਰੇ ਨਦੀਨ ਵੱਢ ਕੇ ਵੀ ਪਾ ਸਕਦੇ ਹੋਗੇ। ਉਹਦੇ ਢੱਕਣ ਨਾਲ ਕੀ ਹੁੰਦਾ ਕਿ ਜਿਹੜਾ ਖਾਦ ਸੁੱਕਦੀ ਨਹੀਂ ਤੇ ਜਿਹੜੀ ਚੰਗੀ ਤਰੀਕੇ ਨਾਲ ਮਿੱਟੀ ਦੇ ਵਿੱਚ ਉਹਦਾ ਤੱਤ ਜਾਂਦੇ ਰਹਿੰਦੇ ਆ ਤੇ ਜਿਹੜਾ ਬੂਟੇ ਨੂੰ ਲੱਗਦੇ ਰਹਿੰਦੇ ਆ ਜੀ। ਬਾਕੀ ਛਿੜਕਾਅ ਵਗੈਰਾ ਜਿਹੜਾ ਬੂਟਿਆਂ ਦੇ ਉੱਪਰ ਤੁਸੀਂ ਕਰਨਾ ਹੁੰਦਾ ਗਾ, ਉਹ ਵਰਮੀ ਵਾਸ਼, ਯਾਨੀ ਕਿ ਜਿਹੜੇ ਵਰਮੀ ਕੰਪੋਸਟ ਬਣਾਉਣ ਵੇਲੇ ਜਿਹੜਾ ਪਾਣੀ ਨਿਕਲਦਾ ਹੈਗਾ, ਉਹਦਾ ਛਿੜਕਾਅ ਤੁਸੀਂ ਕਰ ਸਕਦੇ ਹੋਗੇ। ਉਸ ਤੋਂ ਇਲਾਵਾ ਤੁਸੀਂ ਖਲ ਭਿਉਂ ਕੇ, ਕਲੀ ਭਿਉਂ ਕੇ ਅਤੇ ਨਾਲ ਜਿਹੜਾ ਪਾਥੀਆਂ ਦਾ ਪਾਣੀ ਅਤੇ ਖੱਟੀ ਲੱਸੀ, ਚਾਰਾਂ ਚੀਜ਼ਾਂ ਦਾ ਮਿਕਸਚਰ ਬਣਾ ਕੇ ਉਹਦਾ ਛਿੜਕਾਅ ਇਹਨਾਂ ਉੱਪਰ ਜ਼ਰੂਰ ਕਰੋ। ਉਹਦੇ ਨਾਲ ਪੱਤਿਆਂ ਦੇ ਵਿੱਚ ਹਰਾਪਣ ਰਹੂਗਾ, ਫਲ ਜ਼ਿਆਦਾ ਚੱਕਣਗੇ ਅਤੇ ਆਪਣਾ ਫਲ ਝੜਨ ਦੀ ਸਮੱਸਿਆ ਘੱਟ ਆਊਗੀ। ਜ਼ਿਆਦਾਤਰ ਵੀਰਾਂ ਦਾ ਸਵਾਲ ਕੀ ਹੁੰਦਾ ਕਿ ਜਦੋਂ ਖਾਦ ਦੇਣ ਦਾ ਸਮਾਂ ਲੰਘ ਜਾਂਦਾ ਹੈਗਾ ਅਤੇ ਫਲ ਬਣਨਾ ਸ਼ੁਰੂ ਹੋ ਜਾਂਦਾ ਅਤੇ ਫਿਰ ਫਲ ਝੜਨਾ ਵੀ ਸ਼ੁਰੂ ਹੋ ਜਾਂਦਾ, ਫਿਰ ਉਹਨਾਂ ਦਾ ਸਵਾਲ ਹੁੰਦਾ ਕਿ ਹੁਣ ਅਸੀਂ ਇਹਨੂੰ ਕੀ ਪਾਈਏ। ਇਹ ਗੱਲ ਜਿਹੜੀ ਸੰਭਵ ਨਹੀਂ ਹੁੰਦੀ ਗੀ, ਬੂਟਾ ਇੱਕੋ ਦਿਨ ਦੇ ਵਿੱਚ ਖੁਰਾਕ ਚੱਕ ਕੇ ਫਲ ਤੱਕ ਨਹੀਂ ਪਹੁੰਚਾ ਸਕਦਾ ਗਾ। ਇਸ ਲਈ ਜਿਹੜਾ ਆਪਾਂ ਨੂੰ ਸਮੇਂ ਸਿਰ ਖੁਰਾਕ ਦੇਣੀ ਚਾਹੀਦੀ ਹੈ, ਜਿਵੇਂ ਕਿ ਜ਼ਿਆਦਾਤਰ ਬੂਟਿਆਂ ਦੇ ਵਿੱਚ ਸਰਦੀ ਦੇ ਦਸੰਬਰ ਜਨਵਰੀ ਦੇ ਮਹੀਨੇ ਦੇ ਵਿੱਚ ਖਾਦ ਦਿੱਤੀ ਜਾਂਦੀ ਹੈ ਅਤੇ ਉਹ ਜਦੋਂ ਹੁਣ ਆ ਕੇ ਉਹ ਮਾਰਚ ਅਪ੍ਰੈਲ ਦੇ ਵਿੱਚ ਫਲ ਬਣਾਉਣਾ ਹੁੰਦਾ, ਉਦੋਂ ਜਾ ਕੇ ਕਿਤੇ ਉਹ ਖਾਦ ਫਲ ਨੂੰ ਲੱਗਣੀ ਸ਼ੁਰੂ ਹੁੰਦੀ ਹੈਗੀ। ਇਸ ਕਰਕੇ ਜੇ ਬੂਟੇ ਨੂੰ ਪਹਿਲਾਂ ਹੀ ਤਾਕਤ ਦੇਵਾਂਗੇ ਤਾਂਹੀਓ ਜਿਹੜੀ ਖੁਰਾਕ ਬੂਟੇ ਨੂੰ ਜਾ ਕੇ ਫਲ ਸਮੇਂ ਲੱਗੂਗੀ। ਤੁਰਤ ਦੇ ਜਿਹੜੇ ਸਿਰਫ ਕੁਛ ਕੁ ਘੋਲ ਮਾੜਾ ਮੋਟਾ ਫਾਇਦਾ ਕਰ ਸਕਦਾ, ਪਰ ਮੇਨ ਜਿਹੜੀ ਜੜ੍ਹਾਂ ਰਾਹੀਂ ਦਿੱਤੀ ਗਈ ਖੁਰਾਕ ਆ ਗਈ, ਉਹੀ ਚੰਗਾ ਫਲ ਦੇਣ ਦੇ ਵਿੱਚ ਤੁਹਾਨੂੰ ਜਿਹੜੀ ਸਹਾਇਕ ਸਾਬਤ ਹੋਊਗੀ। ਸੋ ਸਮੇਂ ਸਿਰ ਜਿਹੜੀ ਸਾਰੇ ਬੂਟਿਆਂ ਨੂੰ ਖੁਰਾਕ ਪਾਉਂਦੇ ਰਿਹਾ ਕਰੋ, ਮਲਚਿੰਗ ਕਰਦੇ ਰਿਹਾ ਕਰੋ, ਪਾਣੀ ਦੀ ਜਿਹੜੀ ਢੰਗ ਤਰੀਕੇ ਸਹੀ ਰੱਖੋ ਅਤੇ ਕਟਾਈ ਵਗੈਰਾ ਕਰਕੇ ਬੂਟਿਆਂ ਤੋਂ ਚੰਗਾ ਫਲ ਤੁਸੀਂ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇ ਤੁਸੀਂ ਕਮੈਂਟ ਰਾਹੀਂ ਛੱਡ ਸਕਦੇ ਹੋਗੇ। ਬਾਕੀ ਸਾਡੇ ਪੇਜ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।